ਜਿਸ ਵੇਲੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਗੁਰਤਾ ਗੱਦੀ ਦੇ ਤਖਤ ਤੇ ਬਿਰਾਜਮਾਨ ਹੋਏ ਨੇ ਤੇ ਗੁਰਮੁਖੋ ਸ਼ਰਧਾ ਵਾਲਿਆਂ, ਭਾਵਨਾ ਤੇ ਭਰੋਸੇ ਵਾਲਿਆਂ ਤੇ ਮੱਥਾ ਟੇਕਿਆ, ਗੁਰੂ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਹਰ ਹੁਕਮ ਨੂੰ ਸਤ ਬਚਨ ਕਰਕੇ ਮੰਨਿਆ। ਪਰ ਜਿਹੜੇ ਈਰਖਾਲੂ ਲੋਕ ਸਨ, ਉਹ ਕਹਿਣ ਲੱਗੇ ਵੀ ਇੰਨੀ ਛੋਟੀ ਉਮਰ ਦਾ ਗੁਰੂ ਕਿਵੇਂ ਹੋ ਸਕਦਾ ਹੈ, ਵੀ ਇੰਨੀ ਛੋਟੀ ਉਮਰ ਤੇ ਇੰਨੀ ਵੱਡੀ ਪਦਵੀ ਦਾ ਮਾਲਕ ਕਿਵੇਂ ਹੋ ਸਕਦਾ ਹੈ। ਉਹਨਾਂ ਨੇ ਗੁਰਮੁਖੋ ਗੁਰੂ ਦੀ ਪਰਖ ਕਰਨੀ ਚਾਹੀ, ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੀ ਪਰਖ ਕਰਨੀ ਚਾਹੀ। ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੀ ਪਰਖ ਕਰਨ ਵਾਸਤੇ ਵੀ ਇਹ ਬੱਚਾ ਹੈ ਜਾਂ ਵਾਕਿਆ ਏਡੀ ਵੱਡੀ ਪਦਵੀ ਦਾ ਮਾਲਕ ਹੈ, ਇਹਦੇ ਵਿੱਚ ਗੁਰੂਆਂ ਵਾਲੇ ਗੁਣ ਵੀ ਹੈ ਕਿ ਨਹੀਂ, ਇੰਨੀ ਪਾਵਰ ਦਾ ਮਾਲਕ ਹੈ, ਜਿੰਨੀ ਵੱਡੀ ਇਹਨਾਂ ਨੂੰ ਤਾਕਤ, ਇਹਨਾਂ ਨੂੰ ਪਦਵੀ ਦਿੱਤੀ ਗਈ ਏ। ਉਸ ਵੇਲੇ ਗੁਰਮੁਖੋ ਕੀ ਕੀਤਾ ਆ, ਜਿਹੜੇ ਨਿੰਦਕ ਦੁਸ਼ਟ ਲੋਕ, ਈਰਖਾਲੂ ਲੋਕ, ਉਹਨਾਂ ਨੇ ਇੱਕ ਕੋਹੜੀ ਲਿਆਂਦਾ ਤੇ ਕੋਹੜੀ ਨੂੰ ਇਹ ਗੱਲ ਸਿਖਾ ਦਿੱਤੀ ਵੀ ਤੁਸੀਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਚਰਨਾਂ ਵਿੱਚ ਜਾਣਾ ਆ ਤੇ ਬੇਨਤੀ ਕਰਨੀ ਏ, ਰੋ ਰੋ ਕੇ ਕੁਰਲਾ ਕੁਰਲਾ ਕੇ ਬੇਨਤੀ ਕਰਨੀ ਏ ਵੀ ਐ ਗੁਰੂ ਹਰਿਕ੍ਰਿਸ਼ਨ ਮਹਾਰਾਜ, ਪਹਿਲੇ ਜਾਮੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਨੇ ਇੱਕ ਕੋਹੜੀ ਦਾ ਕੋਹੜ ਦੂਰ ਕੀਤਾ, ਗੁਰੂ ਅਮਰਦਾਸ ਮਹਾਰਾਜ ਜੀ ਨੇ ਕੋਹੜ ਦੂਰ ਕੀਤਾ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੋਹੜੀ ਆਸ਼ਰਮ ਬਣਾਇਆ ਤੇ ਤੁਸੀਂ ਉਹਨਾਂ ਦੇ ਤਖਤ ਦੇ ਮਾਲਕ ਹੋ, ਕਿਰਪਾ ਕਰੋ ਮੈਨੂੰ ਇਸ ਕੋਹੜ ਦੇ ਰੋਗ ਤੋਂ ਨਿਜਾਤ ਦਿਵਾਓ, ਮੇਰਾ ਇਹ ਕੋਹੜ ਦਾ ਰੋਗ ਕੱਟੋ। ਤੇ ਉਹਨਾਂ ਦੇ ਮਨ ਵਿੱਚ ਹੈ ਵੀ ਇਹ ਛੋਟਾ ਜਿਹਾ ਬੱਚਾ ਗੁਰੂ ਕਿਵੇਂ ਹੋ ਸਕਦਾ ਹੈ, ਜਦੋਂ ਕੋਹੜੀ ਦਾ ਕੋਹੜ ਨਹੀਂ ਹਟੇਗਾ ਤੇ ਅਸੀਂ ਆਖਾਂਗੇ ਇਹ ਗੁਰੂ ਹੀ ਨਹੀਂ। ਗੁਰਮੁਖੋ ਕੋਹੜੀ ਲਿਆਂਦਾ ਗਿਆ। ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਪਾਲਕੀ ਤੇ ਅਸਵਾਰ ਹੋ ਕੇ ਜਾ ਰਹੇ ਨੇ ਤੇ ਉਹ ਕੋਹੜੀ ਨੂੰ ਲਿਆ ਕੇ ਉਸ ਰਸਤੇ ਵਿੱਚ ਲੰਮਾ ਪਾ ਦਿੱਤਾ ਜਿੱਥੋਂ ਮੇਰੇ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਜਾ ਰਹੇ ਨੇ। ਜਦੋਂ ਸਿੱਖਾਂ ਨੇ ਤੱਕਿਆ ਕਿ ਅੱਗੇ ਕੋਈ ਆਦਮੀ ਰਸਤੇ ਵਿੱਚ ਲੰਮਾ ਪਿਆ ਹੈ, ਸਿੱਖ ਦੌੜ ਕੇ ਆਏ ਤੇ ਉਹਨਾਂ ਦੇਖਿਆ ਵੀ ਇਹ ਤੇ ਕੋਈ ਕੋਹੜੀ ਹੈ ਜਿਹਦੇ ਸਰੀਰ ਨੂੰ ਕੋਹੜ ਦਾ ਰੋਗ ਹੈ, ਖੂਨ ਵਗਦਾ ਪਿਆ ਹੈ, ਬਦਬੂ ਸਰੀਰ ਵਿੱਚੋਂ ਆਉਂਦੀ ਪਈ। ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਸਿੱਖਾਂ ਨੇ ਦੱਸਿਆ, ਮਹਾਰਾਜ ਇਹ ਰਸਤੇ ਵਿੱਚ ਲੰਮਾ ਪਿਆ ਇੱਕ ਕੋਹੜੀ ਹੈ ਜਿਹਦੇ ਸਰੀਰ ਨੂੰ ਕੋਹੜ ਦਾ ਰੋਗ ਹੈ। ਮਹਾਰਾਜ ਕਹਿਣ ਲੱਗੇ, ਜਾਓ ਉਹਨੂੰ ਪੁੱਛੋ ਉਹ ਕੀ ਚਾਹੁੰਦਾ ਹੈ। ਸਿੱਖਾਂ ਨੇ ਪੁੱਛਿਆ, ਭਾਈ ਕੀ ਚਾਹੁੰਦਾ ਹੈ, ਕਾਹਦੇ ਵਾਸਤੇ ਲੰਮਾ ਪਿਆ ਹੈ? ਕਹਿਣ ਲੱਗਾ, ਇਧਰੋਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਆ ਰਹੇ ਨੇ ਤੇ ਮੇਰੀ ਬੇਨਤੀ ਉਹਨਾਂ ਨੂੰ ਕਰੋ ਕਿ ਮੇਰਾ ਕੋਹੜ ਦਾ ਰੋਗ ਕੱਟੋ, ਮੈਂ ਕੋਹੜ ਦੇ ਰੋਗ ਤੋਂ ਬੜਾ ਪਰੇਸ਼ਾਨ ਹਾਂ, ਦੁਖੀ ਹਾਂ, ਬੜਾ ਇਲਾਜ ਬੜਾ ਉਪਚਾਰ ਕਰਵਾਇਆ ਹੈ ਪਰ ਕਿਤੋਂ ਆਰਾਮ ਨਹੀਂ ਆਇਆ।
ਸਤਿਗੁਰਾਂ ਨੂੰ ਆਖੋ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਕੋਹੜੀ ਦਾ ਕੋਹੜ ਦੂਰ ਕੀਤਾ, ਗੁਰੂ ਅਮਰਦਾਸ ਮਹਾਰਾਜ ਜੀ ਨੇ ਕੋਹੜ ਦੂਰ ਕੀਤਾ, ਗੁਰੂ ਅਰਜਨ ਮਹਾਰਾਜ ਜੀ ਨੇ ਕੋਹੜੀ ਘਰ ਬਣਾਇਆ ਤੇ ਤੁਸੀਂ ਕਿਰਪਾ ਕਰੋ, ਉਸੇ ਤਖਤ ਤੇ ਮਾਲਕ ਹੋ ਮਹਾਰਾਜ, ਮੇਰਾ ਵੀ ਕੋਹੜ ਕੱਟੋ, ਮਹਾਰਾਜ ਮੇਰਾ ਵੀ ਦੁੱਖ ਕੱਟੋ। ਉਸ ਵੇਲੇ ਸਿੱਖਾਂ ਦੱਸਿਆ, ਮਹਾਰਾਜ ਇਹ ਤੇ ਕੋਹੜੀ ਹੈ ਤੇ ਤੁਹਾਡੇ ਚਰਨਾਂ ਵਿੱਚ ਬੇਨਤੀ ਕਰ ਰਿਹਾ, ਮੈਨੂੰ ਕੋਹੜ ਦਾ ਰੋਗ ਲੱਗਾ ਤੇ ਕੋਹੜ ਕੱਟੋ। ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਪਾਲਕੀ ਵਿੱਚੋਂ ਥੱਲੇ ਉਤਰੇ ਨੇ। ਦੇਖੋ ਗੁਰਮੁਖੋ, 5 ਸਾਲ ਤੇ 3 ਕੁ ਮਹੀਨੇ ਦੀ ਉਮਰ ਏ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੀ। ਮਹਾਰਾਜ ਪਾਲਕੀ ਵਿੱਚੋਂ ਥੱਲੇ ਉਤਰੇ ਨੇ। ਸਿੱਖ ਸੰਗਤਾਂ ਦਾ ਇਕੱਠ ਬੜਾ ਆ ਤੇ ਹੋਰ ਲੋਕ ਵੀ ਵੇਖਣ ਵਾਲੇ ਨੇ ਕਿ ਇੰਨੀ ਛੋਟੀ ਉਮਰ ਦਾ ਬੱਚਾ ਗੁਰੂ ਕਿਵੇਂ ਹੋ ਸਕਦਾ ਹੈ, ਕਿਵੇਂ ਇੱਕ ਕੋਹੜੀ ਦਾ ਕੋਹੜ ਕੱਟੇਗਾ। ਸਤਿਗੁਰੂ ਪਾਲਕੀ ਤੋਂ ਥੱਲੇ ਉਤਰੇ ਨੇ ਤੇ ਮਹਾਰਾਜ ਤੁਰੇ ਜਾਂਦੇ ਨੇ ਜਿੱਥੇ ਕੋਹੜੀ ਪਿਆ ਹੈ। ਸਤਿਗੁਰੂ ਉਹਦੇ ਕੋਲ ਗਏ, ਉਸ ਕੋਹੜੀ ਨੇ ਹੱਥ ਜੋੜੇ, ਮਹਾਰਾਜ ਨੇ ਉਹਦੇ ਤੇ ਕਿਰਪਾ ਦ੍ਰਿਸ਼ਟੀ ਕੀਤੀ। ਉਹ ਕਹਿੰਦਾ, ਮਹਾਰਾਜ ਮੇਰਾ ਕੋਹੜ ਦਾ ਦੁੱਖ ਦੂਰ ਕਰੋ, ਮਹਾਰਾਜ ਮੇਰਾ ਰੋਗ ਕੱਟੋ। ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਆਪਣੀ ਜੇਬ ਵਿੱਚੋਂ ਰੁਮਾਲ ਕੱਢਿਆ। ਜਿਹੜਾ ਮਹਾਰਾਜ ਰੁਮਾਲ ਆਪਣੇ ਕੋਲ ਰੱਖਦੇ ਨੇ ਨਾ, ਉਹ ਰੁਮਾਲ ਦੇ ਨਾਲ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਉਸ ਕੋਹੜੀ ਦੇ ਸਾਰੇ ਜ਼ਖਮਾਂ ਦਾ ਖੂਨ ਪੂੰਝਿਆ, ਉਹਦੇ ਸਾਰੇ ਜ਼ਖਮਾਂ ਤੇ ਫੇਰਿਆ ਤੇ ਗੁਰਮੁਖੋ ਕੋਹੜ ਦਾ ਰੋਗ ਬਿਲਕੁਲ ਠੀਕ ਹੋ ਗਿਆ। ਮਹਾਰਾਜ ਕਹਿਣ ਲੱਗੇ, ਇਹਨੂੰ ਲੈ ਚੱਲੋ, ਇਹਦਾ ਬਾਕੀ ਰਹਿੰਦਾ ਵੀ ਇਲਾਜ ਕਰੀਏ। ਇਲਾਜ ਕਰਵਾਇਆ ਤੇ ਉਹ ਕੋਹੜੀ ਗੁਰਮੁਖੋ ਐ ਕੰਚਨ ਵਰਗੀ ਦੇਹ ਸਰੀਰ ਹੋ ਗਿਆ, ਉਹਦਾ ਕੋਹੜ ਕੱਟਿਆ ਗਿਆ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਅਰਦਾਸ ਵਿੱਚ ਸ਼ਾਮਲ ਕਰ ਦਿੱਤਾ ਕਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਜਿਹੜਾ ਵੀ ਹਿਰਦੇ ਵਿੱਚ ਧਿਆਉਂਦਾ ਆ ਤੇ ਜਿਹੜਾ ਵੀ ਗੁਰੂ ਜੀ ਦੇ ਦੀਦਾਰ ਕਰਦਾ ਆ, ਮਹਾਰਾਜ ਜੀ ਦੇ ਵੱਲ ਵੀ ਤੱਕ ਲੈਣ ਉਹਦੇ ਸਾਰੇ ਦੁੱਖ ਕੱਟ ਦਿੰਦੇ ਨੇ। ਜਿਸ ਡਿਠੈ ਸਭ ਦੁੱਖ ਜਾਏ, ਸਾਰੇ ਦੁੱਖ ਕੱਟੇ ਜਾਂਦੇ ਨੇ। ਗੁਰੂ ਦੀਆਂ ਨਜ਼ਰਾਂ ਵਿੱਚ ਇੰਨੀ ਵੱਡੀ ਤਾਕਤ। ਅੱਜ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦਾ ਅਵਤਾਰ ਪੁਰਬ ਮਨਾ ਰਹੇ ਹਾਂ। ਸਤਿਗੁਰੂ ਤੇ ਮਹਾਨ ਵੱਡੀ ਬਖਸ਼ਿਸ਼ ਦੇ ਮਾਲਕ ਨੇ। ਇੱਥੇ ਹੀ ਬਸ ਨਹੀਂ, ਇੱਕ ਦਿਨ ਧੰਨ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਚਰਨਾਂ ਵਿੱਚ ਰੋਪੜ ਦਾ ਰਹਿਣ ਵਾਲਾ ਰਾਜਾ ਰਾਮ ਨਾਮ ਦਾ ਆਦਮੀ, ਜਿਹੜਾ ਆਪਣੇ ਘਰ ਵਿੱਚ ਜੰਮਦੀਆਂ ਧੀਆਂ ਨੂੰ ਮਾਰ ਦਿੰਦਾ ਹੈ, ਜਨਮ ਤੋਂ ਬਾਅਦ ਉਹਨਾਂ ਨੂੰ ਖਤਮ ਕਰ ਦਿੰਦਾ ਹੈ।
ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਦਰਬਾਰ ਵਿੱਚ ਆਇਆ, ਦੁਖੀ ਬੜਾ ਹੈ, ਮਹਾਰਾਜ ਦੇ ਦਰਬਾਰ ਵਿੱਚ ਮੱਥਾ ਟੇਕਣ ਵਾਸਤੇ ਆਇਆ ਤੇ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਮਹਾਰਾਜ ਉਹਨਾਂ ਦੀ ਉਮਰ ਦਾ ਸਰੀਰ ਦਾ ਕੱਦ ਨਾ ਵੇਖੋ, ਉਹ ਗੁਰਮੁਖੋ ਜੋਤ ਗੁਰੂ ਨਾਨਕ ਦੇਵ ਜੀ ਦੀ ਅੰਦਰ ਵਰਤਦੀ ਪਈ ਹੈ। ਜੋਤ ਓਹਾ ਜੁਗਤ ਸਾਏ ਸਹਿਕਾਇਆ ਫੇਰ ਪਲਟੀਐ। ਗੁਰਮੁਖੋ ਸਰੀਰ ਬਦਲਿਆ ਹੈ, ਜੋਤ ਤੇ ਗੁਰੂ ਨਾਨਕ ਦੇਵ ਜੀ ਦੀ ਵਰਤਦੀ ਪਈ ਹੈ। ਮਹਾਰਾਜ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਿੱਖੋ ਆਓ ਜਿਹੜਾ ਆਦਮੀ ਆਉਂਦਾ ਪਿਆ ਉਹਨੂੰ ਦਰਬਾਰ ਵਿੱਚ ਆਉਣ ਨਹੀਂ ਦੇਣਾ, ਉਹਨੂੰ ਰੋਕੋ, ਉਹਨੂੰ ਕਹੋ ਦਰਬਾਰ ਵਿੱਚ ਤੂੰ ਮੱਥਾ ਨਹੀਂ ਟੇਕ ਸਕਦਾ। ਸਿੱਖਾਂ ਨੇ ਰੋਕਿਆ ਉਹਨੂੰ, ਬੜੇ ਤਰਲੇ ਮਿੰਨਤਾਂ ਕਰਦਾ, ਹੱਥ ਜੋੜਦਾ, ਰੋਂਦਾ ਕਿ ਮੈਨੂੰ ਗੁਰੂ ਦਰਬਾਰ ਵਿੱਚ ਮੱਥਾ ਟੇਕ ਲੈਣ ਦਿਓ, ਮੈਨੂੰ ਦੀਦਾਰ ਕਰ ਲੈਣ ਦਿਓ। ਸਿੱਖਾਂ ਆਖਿਆ, ਮਹਾਰਾਜ ਦਾ ਹੁਕਮ ਹੈ ਤੂੰ ਮੱਥਾ ਨਹੀਂ ਟੇਕ ਸਕਦਾ, ਗੁਰੂ ਦੇ ਦਰਬਾਰ ਵਿੱਚ ਨਹੀਂ ਆ ਸਕਦਾ। ਉਹਨੇ ਪੁੱਛਿਆ, ਮਹਾਰਾਜ ਨੂੰ ਪੁੱਛੋ ਮੇਰਾ ਕਸੂਰ ਕੀ, ਕਿਉਂ ਨਹੀਂ ਆ ਸਕਦਾ? ਤੇ ਮਹਾਰਾਜ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹਨੂੰ ਆਖੋ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਤੇ ਕਹਿ ਕੇ ਗਏ ਨੇ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ, ਕਿ ਜਿਸ ਔਰਤ ਨੇ ਵੱਡੇ ਵੱਡੇ ਰਾਜੇ ਮਹਾਰਾਜੇ ਪੀਰਾਂ ਫਕੀਰਾਂ ਗੁਰੂਆਂ ਨੂੰ ਜਨਮ ਦਿੱਤਾ, ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿੰਦੇ ਉਹਨੂੰ ਤੇ ਮੰਦਾ ਨਹੀਂ ਆਖਣਾ, ਤੇ ਤੂੰ ਤੇ ਜੰਮਦੀਆਂ ਹੋਈਆਂ ਬੇਟੀਆਂ ਨੂੰ ਧੀਆਂ ਨੂੰ ਮਾਰ ਦੇਣਾ। ਗੁਰੂ ਦਰਬਾਰ ਵਿੱਚ ਬੜਾ ਵੱਡਾ ਤੂੰ ਦੋਖੀ ਤੇ ਪਾਪੀ ਹੈ, ਗੁਰੂ ਦਰਬਾਰ ਵਿੱਚ ਤੈਨੂੰ ਇਜਾਜ਼ਤ ਨਹੀਂ। ਬੜੇ ਤਰਲੇ ਲੈਂਦਾ ਰਿਹਾ, ਬੜੀਆਂ ਮਿੰਨਤਾਂ ਕਰਦਾ ਰਿਹਾ, ਰੋਂਦਾ ਹੈ, ਕਹਿਣ ਲੱਗਾ ਮਹਾਰਾਜ ਮੈਨੂੰ ਬਖਸ਼ ਦਿਓ। ਮਹਾਰਾਜ ਕਹਿੰਦੇ ਅੱਗੇ ਤੋਂ ਇਹ ਪਾਪ ਨਹੀਂ ਕਰਨਾ, ਅੱਗੇ ਤੋਂ ਜਨਮ ਲੈਣ ਵਾਲੀ ਧੀ ਨੂੰ ਮਾਰਨਾ ਨਹੀਂ, ਉਹਦਾ ਸਤਿਕਾਰ ਕਰਨਾ ਹੈ, ਉਹਨੂੰ ਪੁੱਤਾਂ ਵਾਂਗ ਪਾਲਣਾ ਹੈ। ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਗੁਰਮੁਖੋ ਇੰਨੀ ਵੱਡੀ ਤਾਕਤ ਦੇ ਮਾਲਕ ਨੇ। ਗੁਰਮੁਖੋ ਕਲਾ ਤੇ ਗੁਰੂ ਨਾਨਕ ਦੇਵ ਜੀ ਵਾਲੀ ਵਰਤ ਰਹੀ ਹੈ। ਇਸੇ ਕਰਕੇ ਕਹਿੰਦੇ ਨੇ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇ ਜਦੋਂ ਧੰਨ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਪੰਜੋਖਰੇ ਦੀ ਧਰਤੀ ਤੇ ਗਏ ਤੇ ਸੰਗਤ ਇੰਨੀ ਜ਼ਿਆਦਾ ਸਿੱਖਾਂ ਦੀ ਨਾਲ ਰਲ ਗਈ, ਭਾਵਨਾ ਵਾਲੇ ਹੋਰ ਲੋਕ ਵੀ ਨੇ ਜਿਹੜੇ ਗੁਰੂ ਨਾਨਕ ਦੇ ਘਰ ਨਾਲ ਜੁੜੇ ਹੋਏ ਨੇ। ਜਦੋਂ ਪੰਜੋਖੜਾ ਸਾਹਿਬ ਦੀ ਧਰਤੀ ਤੇ ਗਏ ਨਾ, ਇੱਥੇ ਇੱਕ ਬੜਾ ਵੱਡੀ ਉਮਰ ਦਾ ਪੰਡਤ ਲਾਲ ਚੰਦ, ਜਿਹਨੂੰ ਆਪਣੀ ਵਿਦਿਆ ਦਾ ਹੰਕਾਰ ਹੈ।
ਆਪਣੇ ਵਿਦਵਾਨ ਹੋਣ ਦਾ ਹੰਕਾਰ ਹੈ। ਉਹਨੇ ਪੁੱਛਿਆ ਆਪਣੇ ਚੇਲਿਆਂ ਨੂੰ ਵੀ ਇੰਨਾ ਜ਼ਿਆਦਾ ਇਕੱਠ ਕੌਣ ਇੱਧਰ ਨੂੰ ਆ ਰਿਹਾ ਹੈ? ਤੇ ਇੱਕ ਸਿੱਖ ਨੇ ਆਖਿਆ, ਧੰਨ ਧੰਨ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਆ ਰਹੇ ਨੇ। ਪੰਡਤ ਬੜਾ ਹੈਰਾਨ ਹੋਇਆ ਵੀ ਇੱਦਾਂ ਦਾ ਆਦਮੀ ਕੌਣ ਹੈ, ਸਾਡੇ ਤੇ ਭਗਵਾਨ ਸ੍ਰੀ ਕ੍ਰਿਸ਼ਨ ਜੀ ਹੋਏ ਨੇ, ਇਹ ਕਹਿੰਦੇ ਨੇ ਧੰਨ ਧੰਨ ਗੁਰੂ ਹਰਿਕ੍ਰਿਸ਼ਨ ਮਹਾਰਾਜ, ਸ੍ਰੀ ਕ੍ਰਿਸ਼ਨ ਤੋਂ ਵੀ ਵੱਡਾ ਨਾਮ ਰਖਾ ਲਿਆ। ਪੰਡਤ ਲਾਲ ਚੰਦ ਉਸ ਵੇਲੇ ਗੁਰਮੁਖੋ ਈਰਖਾ ਦੀ ਅੱਗ ਨਾਲ ਜਲ ਗਿਆ। ਕਹਿਣ ਲੱਗਾ, ਕੌਣ ਏ? ਅੱਗੇ ਹੋ ਕੇ ਜਦੋਂ ਵੇਖਿਆ ਤੇ ਪਾਲਕੀ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ, ਜਿਹਨੂੰ ਭਾਵਨਾ ਨਾਲ ਸਿੱਖ ਸੰਗਤਾਂ ਮੱਥਾ ਟੇਕ ਰਹੀਆਂ, ਜਿਹਨੂੰ ਗੁਰੂ ਮੰਨ ਕੇ ਤੇ ਗੁਰੂ ਦੇ ਉੱਪਰ ਭਰੋਸਾ ਕਰਦੀਆਂ ਝੋਲੀਆਂ ਅੱਡ ਰਹੀਆਂ। ਇਹ ਪੰਡਤ ਲਾਲ ਚੰਦ ਕਹਿਣ ਲੱਗਾ, ਇੰਨੀ ਛੋਟੀ ਉਮਰ ਦਾ ਬੱਚਾ ਗੁਰੂ ਨਹੀਂ ਹੋ ਸਕਦਾ ਤੇ ਸਾਡੇ ਭਗਵਾਨ ਕ੍ਰਿਸ਼ਨ ਤੋਂ ਵੱਡਾ ਨਾਮ ਰਖਾਇਆ, ਇਹ ਕਿੱਦਾਂ ਹੋ ਸਕਦਾ ਹੈ? ਕਹਿੰਦਾ, ਮੈਂ ਤਾਂ ਮੰਨਾਂਗਾ, ਸ਼੍ਰੀ ਕ੍ਰਿਸ਼ਨ ਨੇ ਗੀਤਾ ਉਚਾਰਨ ਕੀਤੀ, ਇਹ ਇੱਕ ਸ਼ਲੋਕ ਦੇ ਅਰਥ ਕਰਕੇ ਵਿਖਾਉਣ, ਇਹ ਇੱਕ ਸ਼ਲੋਕ ਦੇ ਅਰਥ ਕਰਕੇ ਵਿਖਾਉਣ। ਸਿੱਖਾਂ ਨੇ ਮਹਾਰਾਜ ਨੂੰ ਦੱਸਿਆ, ਮਹਾਰਾਜ ਪੰਡਤ ਆਹ ਗੱਲ ਕਹਿੰਦਾ ਹੈ। ਸਤਿਗੁਰੂ ਕਹਿਣ ਲੱਗੇ, ਚੱਲੋ ਭਾਈ, ਉਹਦੇ ਮਨ ਵਿੱਚ ਇਹ ਗੱਲ ਹੈ ਤੇ ਉਹਦੀ ਪੂਰੀ ਕਰੀਏ। ਸਤਿਗੁਰੂ ਪੰਡਤ ਲਾਲ ਚੰਦ ਨੂੰ ਮਿਲੇ। ਮਹਾਰਾਜ ਕਹਿਣ ਲੱਗੇ, ਪੰਡਤ ਜੀ ਦੱਸੋ। ਕਹਿਣ ਲੱਗਾ, ਤੁਸੀਂ ਸਾਡੇ ਸ਼੍ਰੀ ਕ੍ਰਿਸ਼ਨ ਤੋਂ ਵੀ ਵੱਡਾ ਨਾਮ ਰਖਾਇਆ, ਗੁਰੂ ਹਰਿਕ੍ਰਿਸ਼ਨ ਮਹਾਰਾਜ। ਸਤਿਗੁਰੂ ਕਹਿਣ ਲੱਗੇ, ਭਾਈ ਇਹ ਤੇ ਗੁਰੂ ਦੀ ਕਿਰਪਾ ਦੇ ਨਾਲ ਨਾਮ ਰੱਖਿਆ ਗਿਆ, ਤੁਸੀਂ ਦੱਸੋ ਕੀ ਚਾਹੁੰਦੇ ਹੋ? ਕਹਿੰਦੇ, ਜੇ ਤੁਸੀਂ ਇੰਨੀ ਛੋਟੀ ਉਮਰ ਦੇ ਬੱਚੇ ਹੋ, ਆਪਣੇ ਆਪ ਨੂੰ ਗੁਰੂ ਕਹਾਉਂਦੇ ਹੋ, ਗੁਰਤਾ ਗੱਦੀ ਦੇ ਤਖਤ ਦੇ ਮਾਲਕ ਹੋ, ਤੇ ਜਿਹੜੀ ਸ਼੍ਰੀ ਕ੍ਰਿਸ਼ਨ ਨੇ ਗੀਤਾ ਉਚਾਰਨ ਕੀਤੀ ਉਹਦੇ ਇੱਕ ਸ਼ਲੋਕ ਦੇ ਅਰਥ ਕਰਕੇ ਵਿਖਾਓ। ਮਹਾਰਾਜ ਜਾਣ ਗਏ ਇਹਦੇ ਅੰਦਰ ਹੰਕਾਰ ਬੋਲਦਾ ਹੈ, ਇਹਨੂੰ ਵਿਦਵਤਾ ਦਾ ਹੰਕਾਰ, ਇਹਨੂੰ ਵੱਡੀ ਉਮਰ ਦਾ ਹੰਕਾਰ, ਤੇ ਉਹ ਗੁਰੂ ਕਾਹਦਾ ਜਿਹੜਾ ਕਿਸੇ ਦੇ ਹੰਕਾਰ ਨੂੰ ਕੱਟੇ ਨਾ, ਉਹ ਗੁਰੂ ਕਾਹਦਾ ਜਿਹੜਾ ਕਿਸੇ ਦੇ ਅੰਦਰ ਬੈਠੇ ਹੰਕਾਰ ਨੂੰ, ਹਉਮੈ ਨੂੰ ਖਤਮ ਨਾ ਕਰੇ। ਮਹਾਰਾਜ ਕਹਿਣ ਲੱਗੇ, ਪੰਡਤ ਜੀ ਦੱਸੋ। ਕਹਿਣ ਲੱਗਾ, ਜੀ ਇੱਕ ਸ਼ਲੋਕ ਦੇ ਅਰਥ ਕਰਕੇ ਵਿਖਾਓ। ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਲੰਮੀ ਸੋਚ ਵਾਲੇ ਮਹਾਰਾਜ ਕਹਿਣ ਲੱਗੇ, ਪੰਡਤ ਜੀ ਜੇ ਅਸੀਂ ਅਰਥ ਕਰ ਦਿੱਤੇ, ਤੇਰੇ ਮਨ ਵਿੱਚ ਆਉਣਾ ਵੀ ਗੁਰੂ ਘਰ ਵਿੱਚ ਜੰਮੇ ਪਲੇ ਨੇ, ਕਿਤੇ ਸੁਣ ਲਏ ਹੋਣਗੇ ਜਾਂ ਕਿਸੇ ਤੋਂ ਸਿੱਖ ਲਏ ਹੋਣਗੇ। ਪੰਡਤ ਜੀ ਇੱਦਾਂ ਕਰੋ, ਬੰਦਾ ਵੀ ਤੁਹਾਡੀ ਮਰਜ਼ੀ ਦਾ, ਤੁਸੀਂ ਬੰਦਾ ਲਿਆਓ, ਅਸੀਂ ਉਹਦੇ ਤੋਂ ਗੀਤਾ ਦੇ ਸ਼ਲੋਕਾਂ ਦੇ ਅਰਥ ਕਰਾਵਾਂਗੇ। ਪੰਡਤ ਲਾਲ ਚੰਦ ਹੋਰ ਵੀ ਹੰਕਾਰ ਨਾਲ ਭਰ ਗਿਆ ਵੀ ਮੇਰੀ ਮਰਜ਼ੀ ਦਾ ਬੰਦਾ।
ਉਹਨੇ ਬੰਦਾ ਲੱਭ ਕੇ ਲਿਆਂਦਾ ਛੱਜੂ ਝਿਊਰ, ਜਿਹੜਾ ਕੰਨਾਂ ਤੋਂ ਬੋਲਾ ਹੈ, ਜ਼ੁਬਾਨ ਤੋਂ ਗੂੰਗਾ ਹੈ, ਨਾ ਸੁਣ ਸਕਦਾ ਹੈ, ਨਾ ਬੋਲ ਸਕਦਾ ਹੈ, ਲੋਕਾਂ ਦੇ ਘਰਾਂ ਵਿੱਚ ਪਾਣੀ ਢੋਂਦਾ ਹੈ। ਜਦੋਂ ਉਹਨੂੰ ਬੁਲਾ ਕੇ ਲਿਆਇਆ, ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਉਹਨੂੰ ਸਤਿਕਾਰ ਨਾਲ ਛੱਜੂ ਝੀਵਰ ਨੂੰ ਉੱਚੀ ਥਾਂ ਤੇ ਬਿਠਾਇਆ ਹੈ ਤੇ ਸਾਰੀ ਸੰਗਤ ਦੇਖ ਰਹੀ ਏ, ਬਹੁਤ ਸਾਰੇ ਲੋਕ ਦੇਖ ਰਹੇ ਨੇ। ਮਹਾਰਾਜ ਕਹਿਣ ਲੱਗੇ, ਪੰਡਤ ਲਾਲ ਚੰਦ ਜੀ ਪੜ੍ਹੋ ਗੀਤਾ ਦਾ ਸ਼ਲੋਕ। ਜਦੋਂ ਪੜ੍ਹਿਆ ਨਾ ਸ਼ਲੋਕ ਪੰਡਤ ਲਾਲ ਚੰਦ ਨੇ, ਤੇ ਉਹਨੂੰ ਕਹਿਣ ਲੱਗੇ ਛੱਜੂ ਝੀਵਰ ਨੂੰ ਵੀ ਅਰਥ ਕਰੋ। ਹੁਣ ਛੱਜੂ ਝੀਵਰ ਜਮਾਂਦਰੂ ਗੂੰਗਾ ਹੈ, ਜਮਾਂਦਰੂ ਬੋਲਾ ਹੈ। ਉਹਦੀਆਂ ਅੱਖਾਂ ਵਿੱਚੋਂ ਛਮ ਛਮ ਨੀਰ ਵਹਿਣ ਲੱਗਿਆ। ਪੰਡਤ ਲਾਲ ਚੰਦ ਕਹਿੰਦਾ ਵੀ ਅਰਥ ਕਿਉਂ ਨਹੀਂ ਕਰਦਾ? ਐ ਗੁਰੂ ਹਰਿਕ੍ਰਿਸ਼ਨ ਮਹਾਰਾਜ, ਬੰਦਾ ਲਿਆਂਦਾ, ਅਰਥ ਕਿਉਂ ਨਹੀਂ ਕਰ ਰਿਹਾ? ਮਹਾਰਾਜ ਕਹਿਣ ਲੱਗੇ, ਸਿੱਖਾ, ਐ ਛੱਜੂ ਝੀਵਰ, ਇਹ ਜਿਹੜੀ ਇਹਨੇ ਸ਼ਲੋਕ ਉਚਾਰਨ ਕੀਤਾ ਗੀਤਾ ਦਾ, ਇਹਦੇ ਅਰਥ ਕਰੋ। ਕੁਝ ਨਾ ਬੋਲਿਆ। ਸਿੱਖਾਂ ਨੇ ਆ ਕੇ ਦੱਸਿਆ, ਮਹਾਰਾਜ ਇਹ ਤੇ ਜਮਾਂਦਰੂ ਬੋਲਾ ਤੇ ਗੂੰਗਾ ਹੈ, ਇਹ ਬੋਲ ਨਹੀਂ ਸਕਦਾ। ਮਹਾਰਾਜ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਗੁਰਮੁਖੋ ਛੱਜੂ ਝੀਵਰ ਦੇ ਕੋਲ ਗਏ। ਮਹਾਰਾਜ ਅਕਸਰ ਆਪਣੇ ਹੱਥ ਵਿੱਚ ਇੱਕ ਸੋਟੀ ਰੱਖਦੇ ਸੀ, ਸੱਜੇ ਹੱਥ ਵਿੱਚ, ਜਿਹਨੂੰ ਛੜੀ ਕਹਿੰਦੇ ਆ। ਉਹ ਇਸ ਕਰਕੇ ਰੱਖਦੇ ਸੀ, ਮਹਾਰਾਜ ਦੀ ਉਮਰ ਬਹੁਤ ਛੋਟੀ, ਤੇ ਜਦੋਂ ਉਹ ਸੰਗਤ ਨੂੰ ਇਸ਼ਾਰਾ ਕਰਦੇ ਸੀ ਸੋਟੀ ਨਾਲ ਦੂਰ ਤੱਕ ਸਮਝ ਆਏ। ਮਹਾਰਾਜ ਉੱਠੇ, ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਛੱਜੂ ਝੀਵਰ ਦੇ ਸਿਰ ਤੇ ਛੜੀ ਰੱਖ ਕੇ ਕਹਿੰਦੇ ਨੇ ਅਰਥ ਕਰੋ। ਤੇ ਛੱਜੂ ਝੀਵਰ ਨੇ ਜਦੋਂ ਅਰਥ ਕੀਤੇ, ਪੰਡਤ ਲਾਲ ਚੰਦ ਵੀ ਹੱਕਾ ਬੱਕਾ ਰਹਿ ਗਿਆ। ਮਹਾਰਾਜ ਕਹਿਣ ਲੱਗੇ, ਪੰਡਤ ਜੀ ਸੁਣੋ, ਹੋਰ ਕੋਈ ਸ਼ਲੋਕ ਉਚਾਰਨ ਕਰੋ। ਛੱਜੂ ਝੀਵਰ ਨੇ ਅਰਥ ਬਾ ਕਮਾਲ ਕੀਤੇ। ਪੰਡਤ ਲਾਲ ਚੰਦ ਦਾ ਸਿਰ ਝੁਕ ਗਿਆ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕ ਕੇ। ਇੱਥੋਂ ਤੱਕ ਕਵੀ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਵਿੱਚ ਲਿਖਿਆ ਹੈ ਕਿ ਪੰਡਤ ਲਾਲ ਚੰਦ ਨੇ ਆਪਣੇ ਗਲ ਦਾ ਜਨੇਊ ਲਾਹ ਕੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਚਰਨਾਂ ਵਿੱਚ ਰੱਖ ਕੇ ਕਹਿੰਦਾ, ਮਹਾਰਾਜ ਮੇਰੇ ਤੋਂ ਬੜੀ ਵੱਡੀ ਭੁੱਲ ਹੋਈ ਏ, ਮੈਨੂੰ ਆਪਣੇ ਚਰਨਾਂ ਦੀ ਪੌਲ ਦੇ ਕੇ, ਚਰਨਾਂ ਅੰਮ੍ਰਿਤ ਦੇ ਕੇ ਆਪਣਾ ਸਿੱਖ ਬਣਾ ਲਓ। ਤੇ ਮਹਾਰਾਜ ਨੇ ਉਹਨੂੰ ਚਰਨ ਪੌਲ ਵੀ ਦਿੱਤੀ। ਗੁਰੂ ਹਰਿਕ੍ਰਿਸ਼ਨ ਮਹਾਰਾਜ ਕਿਸੇ ਗੂੰਗੇ ਦੇ ਸਿਰ ਤੇ ਛੜੀ ਰੱਖ ਦੇਣ ਤੇ ਗੁਰਮੁਖੋ ਉਹਦੇ ਉੱਪਰ ਵੀ ਵੱਡੀ ਬਖਸ਼ਿਸ਼ ਕਰਦੇ ਨੇ। ਗੂੰਗਾ ਤੇ ਬੋਲਾ ਵੀ ਗੀਤਾ ਦੇ ਅਰਥ ਕਰਨ ਲੱਗ ਜਾਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।